ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਜਿਹੜਾ ਭੂਰੀ ਪਿੱਠ ਵਾਲਾ ਟਿੱਡਾ ਜਾਂ ਚਿੱਟੀ ਪਿੱਠ ਵਾਲਾ ਟਿੱਡਾ ਯਾਰ, ਜਿਹੜਾ ਆਪਾਂ ਬਰਾਊਨ ਪਲਾਂਟ ਹੋਪਰ ਜਾਂ ਵਾਈਟ ਬੈਕਡ ਪਲਾਂਟ ਹੋਪਰ, ਕਾਲਾ ਜਾਂ ਚਿੱਟਾ ਤੇਲਾ ਕਿਸਾਨ ਵੀਰ ਕਹਿ ਦਿੰਦੇ ਆ, ਅਸਲ 'ਚ ਹੋਪਰ ਹੁੰਦੇ ਆ। ਉਹਦੇ ਬਾਰੇ ਕਿਸਾਨ ਵੀਰਾਂ ਦੇ ਸਵਾਲ ਆ ਰਹੇ ਕਿ ਸਾਨੂੰ ਇੱਕ ਇੱਕ ਦੋ ਦੋ ਦਾਣੇ ਕਿਤੇ ਕਿਤੇ ਨਜ਼ਰ ਆ ਰਹੇ। ਸਪਰੇਅ ਕਿਸਾਨ ਵੀਰ ਕਰਨੀ ਸਟਾਰਟ ਕਰ ਚੁੱਕੇ, ਕਿਉਂਕਿ ਜਿਹੜਾ ਹੈਗੇ ਇੱਕ ਦੋ ਦਿਨ ਜਿਹੜੇ ਆਹ ਮੀਂਹ ਰੁਕੇ ਆ, ਕਿਉਂਕਿ ਨਹੀਂ ਪਹਿਲਾਂ ਬੱਦਲਵਾਈ ਜਾਂ ਮੀਂਹ ਵਾਲਾ ਮਾਹੌਲ ਕਾਫੀ ਦਿਨ ਬਣਿਆ ਰਿਹਾ। ਅਤੇ ਤਾਪਮਾਨ ਜਿਹੜਾ ਫੇਵਰੇਬਲ ਹੈ ਇਹਦੇ ਵਾਸਤੇ 25 ਤੋਂ 28 ਡਿਗਰੀ ਤਾਪਮਾਨ ਹੋਵੇ ਅਤੇ ਹਵਾ ਦੇ ਵਿੱਚ ਸੈੱਲ ਜਿਹੜੀ 70% ਨਮੀ ਜਾਂ ਉਦੋਂ ਵੱਧ ਹੋਵੇ ਤਾਂ ਇਹ ਬਹੁਤ ਇਹਦੇ ਵਧਣ ਫੁੱਲਣ 'ਚ ਕਾਮਯਾਬ ਰਹਿੰਦੇ, ਮਤਲਬ ਜਿਹੜਾ ਤੇਲਾ ਇਹ ਹੋਪਰ ਆ। ਅਤੇ ਪਿਛਲੇ ਦਿਨੀ ਕੰਡੀਸ਼ਨਾਂ ਇਸ ਤਰ੍ਹਾਂ ਦੀਆਂ ਆਈਆਂ, ਬੱਦਲਵਾਈ ਰਹੀ, ਹਵਾ 'ਚ ਨਮੀ 90%, 80%, 95%, ਅੱਜ ਵੀ 70% ਦੇ ਲਗਭਗ ਹਵਾ ਦੇ ਵਿੱਚ ਨਮੀ ਹੈ। ਤਾਪਮਾਨ ਆ ਜਿਹੜਾ ਉਹ 30 ਡਿਗਰੀ ਕ੍ਰੋਸ ਕਰ ਚੁੱਕਿਆ, 32 33 ਡਿਗਰੀ ਹੈਗਾ, ਅਤੇ ਪਰ ਉਹਦੇ ਵਿੱਚ ਹਿਊਮਿਡਿਟੀ ਕਰਕੇ ਅਤੇ ਤਾਪਮਾਨ ਇਹ 41 42 ਵਾਂਗੂ ਜਿਹੜਾ ਹੈਗਾ ਫੀਲ ਹੋ ਰਿਹਾ। ਅਤੇ ਕੰਡੀਸ਼ਨਾਂ ਜਿਹੜੀਆਂ ਹੈਗੀਆਂ ਫੇਵਰੇਬਲ ਇਹਦੇ ਵਾਸਤੇ ਕਿਸਾਨ ਵੀਰੋ 28 29 ਡਿਗਰੀ ਤੱਕ ਹੁੰਦੀਆਂ, ਉਦੋਂ ਉੱਤੇ ਜਾਂ ਡਰਾਈ ਕੰਡੀਸ਼ਨ ਹਵਾ ਦੇ ਵਿੱਚ ਬਹੁਤ ਖੁਸ਼ਕੀ ਹੋਵੇ ਤਾਂ ਫਿਰ ਇਹਦੇ ਆਂਡੇ ਅਤੇ ਬੱਚੇ ਜਿਹੜੇ ਉਹ ਡੈਸੀਕੇਟ ਹੋ ਜਾਂਦੇ, ਖਤਮ ਹੋ ਜਾਂਦੇ ਆ। ਪਰ ਜਿਹੜਾ 30 ਤੋਂ ਥੱਲੇ ਥੱਲੇ ਤਾਪਮਾਨ ਹੈ, ਸਵੇਰ ਸ਼ਾਮ ਠੰਡ ਰਹਿਣੀ, ਤਾਂ ਉਹਦੇ ਵਿੱਚ ਜਿਹੜਾ ਹੈਗਾ ਸਵੇਰ ਸ਼ਾਮ ਤਾਪਮਾਨ ਮਤਲਬ ਡਾਊਨ ਰਹਿਣਾ, ਤਾਂ ਉਹਦੇ ਵਿੱਚ ਬੜਾ ਵਾਧਾ ਫੁੱਲਦਾ। ਇਸ ਕਰਕੇ ਤੁਸੀਂ ਦੋ ਆਪਣੇ ਜਿਹੜੇ ਦਾ ਵੱਖ ਵੱਖ ਥਾਵਾਂ ਤੋਂ ਬੂਟੇ ਜਿਹੜੇ ਟੇਢੇ ਕਰਕੇ ਝਾੜ ਕੇ ਦੇਖੋ, ਜੇ ਜਿਹੜੇ ਤੁਹਾਨੂੰ ਨਿੰਫ ਜਾਂ ਅਡਲਟ ਜਿਹੜੇ ਪਾਣੀ ਦੇ ਉੱਤੇ ਪੰਜ ਸੱਤ ਤੈਰਦੇ ਨਜ਼ਰ ਆਉਂਦੇ ਆ ਤਾਂ ਫਿਰ ਤੁਸੀਂ ਜਿਹੜੀ ਹੈਗੀ ਸਪਰੇਅ ਕਰ ਸਕਦੇ ਆ। ਸਪਰੇਅ ਦੇ ਵਿੱਚ ਤੁਸੀਂ ਉਹੀ 94 ml ਜਿਹੜੀ ਹੈਗੀ ਹੈ ਪੈਕਸਾਲੋਨ ਜਾਂ ਟਰਾਈਫਲੂਮੀਜ਼ੋ ਪਾਇਰਮ ਟੈਕਨੀਕਲ ਆ, ਬਾਈ ਨੇਮ ਲੈ ਲੈਣਾ, ਟਰਾਈਫਲੂਮੀਜ਼ੋ ਪਾਇਰਮ ਟੈਕਨੀਕਲ ਕਿਸੇ ਵੀ ਕੰਪਨੀ 'ਚ ਤੁਸੀਂ ਲੈ ਸਕਦੇ ਆ, ਜਾਂ 60 ਗ੍ਰਾਮ ਉਲਾਲਾ ਦਵਾਈ ਹੈਗੀ ਹੈ ਫਲੋਨਿਕਾਮਿਡ, ਜਾਂ 80 ਗ੍ਰਾਮ ਤੁਸੀਂ ਓਸ਼ੀਨ ਦੀ ਵਰਤੋਂ ਕਰ ਸਕਦੇ ਆ, ਡਾਈਨੋਟੀਫਰੋਨ ਟੈਕਨੀਕਲ, ਜਾਂ 120 ਗ੍ਰਾਮ ਚੈਸਾ ਪਾਈਮੈਟਰੋਜ਼ਿਨ ਟੈਕਨੀਕਲ ਆ, ਇਹਦੀ ਵਰਤੋਂ ਤੁਸੀਂ ਕਰ ਸਕਦੇ ਆ। ਜਿਹੜੀ ਸਪਰੇਅ ਆ ਉਹ ਨੈਪਸੈਕ ਸਪਰੇਅਰ ਨਾਲ ਹੀ ਰਿਕਮੈਂਡਡ ਆ। ਹੱਥ ਵਾਲਾ ਬੈਟਰੀ ਵਾਲਾ ਪੰਪ ਵਰਤਣਾ ਅਤੇ ਮੁੱਢਾਂ ਵੱਲ ਨੂੰ ਜਿਹੜੀ ਹੈਗੀ ਆ ਨੋਜ਼ਲ ਕਰਕੇ ਉਹ ਸਪਰੇਅ ਕਰਨੀ ਹੈ। 125, 150 ਲੀਟਰ ਪਾਣੀ ਲਾਓ। ਅਤੇ ਜੇ ਤੁਸੀਂ ਜਿਹੜਾ ਹੈਗਾ ਪ੍ਰੈਸ਼ਰ ਪੰਪ ਨਾਲ, ਇੰਜਨ ਪੰਪ ਨਾਲ ਸਪਰੇਅ ਕਰਦੇ ਹੋ, ਉਹਦੇ ਨਾਲ ਉੱਪਰ ਨੂੰ ਫੁਆਰਾ ਜਾਂਦਾ, ਤੁਸੀਂ ਮੁੱਢਾਂ ਵੱਲ ਨੂੰ ਸਪਰੇਅ ਜਿਹੜੀ ਹੈਗੀ ਨੋਜ਼ਲ ਨਹੀਂ ਕਰਦੇ ਤਾਂ ਉਹਦਾ ਨਾਲ ਆਪਾਂ ਨੂੰ ਪ੍ਰੋਪਰ ਰਿਜ਼ਲਟ ਨਹੀਂ ਮਿਲਣਗੇ। ਅਤੇ ਸਿੰਥੈਟਿਕ ਪੈਰੈਥਰੋਇਡ ਨੇ ਜਿਹੜੇ ਉਹ ਵਰਤਣ ਤੋਂ ਗੁਰੇਜ਼ ਕਰੋ, ਕਿਉਂਕਿ ਉਹਦੇ ਨਾਲ ਪਾਪੂਲੇਸ਼ਨ ਇੱਕਦਮ ਵੱਧ ਸਕਦੀ ਹੈ। ਜੇ ਕਿਤੇ ਖੇਤ ਦੇ ਵਿੱਚ ਅਟੈਕ ਹੈ ਨਹੀਂ, ਕਈ ਕਿਸਾਨ ਵੀਰ ਪੁੱਛਦੇ ਆ ਜੀ ਅਟੈਕ ਹੈ ਨਹੀਂ, ਪਰ ਅਟੈਕ ਆਉਣ ਤੋਂ ਰੋਕਣ ਵਾਸਤੇ ਕਿਹੜੀ ਸਪਰੇਅ ਆ? ਬਿਲਕੁਲ ਕੋਈ ਸਿਫਾਰਸ਼ ਨਹੀਂ ਹੈਗੀ ਜਿਹੜੀ ਕਿ ਤੇਲੇ ਨੂੰ ਜਾਂ ਸੁੰਡੀ ਨੂੰ ਆਉਣ ਤੋਂ ਰੋਕੇ। ਇਹ ਸਾਰੇ ਕੀੜੇ ਮਕੌੜੇ ਆਉਣ ਤੋਂ ਬਾਅਦ ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਜਿਹੜੇ ਕੀਟਨਾਸ਼ਕ ਉਹਨਾਂ ਦੀ ਸਿਫਾਰਸ਼ ਕੀਤੀ ਜਾਂਦੀ ਆ। ਉੱਲੀ ਰੋਗ ਆ ਜਿਹੜੇ, ਉਹਨਾਂ ਨੂੰ ਰੋਕਣ ਵਾਸਤੇ ਪ੍ਰੀਕੋਸ਼ਨਰੀ ਸਪਰੇਅ ਹੁੰਦੀ, ਕਿਉਂਕਿ ਉਹਨਾਂ ਦੇ ਸਪੋਰ ਆਪਾਂ ਨੂੰ ਨਜ਼ਰ ਨਹੀਂ ਆਉਂਦੇ ਜਾਂ ਇਨਫੈਕਸ਼ਨ ਨਜ਼ਰ ਨਹੀਂ ਆਉਂਦੀ, ਉਹਨਾਂ ਵਿੱਚ ਆਪਾਂ ਗੋਹ ਅਵਸਥਾ 'ਚ ਸਪਰੇਅ ਕਰਦੇ ਹਾਂ। ਪਰ ਤੇਲੇ ਵਾਸਤੇ ਜਾਂ ਸੁੰਡੀ ਵਾਸਤੇ ਕੋਈ ਵੀ ਇਸ ਤਰ੍ਹਾਂ ਦੀ ਸਪਰੇਅ ਨਹੀਂ ਹੈਗੀ।
ਜਿਹੜੀ ਆਪਾਂ ਪਹਿਲਾਂ ਸਪਰੇਅ ਕਰ ਦਈਏ ਅਤੇ ਉਹਦੇ ਅਟੈਕ ਨੂੰ ਰੋਕ ਸਕੀਏ। ਇਸ ਕਰਕੇ ਬਿਨਾਂ ਜ਼ਰੂਰਤ ਸਪਰੇਅ ਜਾਂ ਖਰਚ ਕਿਸਾਨ ਵੀਰੋ ਨਾ ਕਰੋ। ਬਹੁਤ ਬਹੁਤ ਧੰਨਵਾਦ।